ਤਾਂ ਬਟਾਲਾ ਦੀ ਗੱਲ ਕੀਤੀ ਜਾਵੇ, ਬਟਾਲਾ ਦੇ ਵਿੱਚ ਨਤੀਜੇ ਸਾਹਮਣੇ ਆ ਚੁੱਕੇ ਨੇ। ਬਟਾਲਾ ਦੇ ਮਨੋਹਰ ਸਿੰਘ ਪਿੰਡ ਕਲੇਰ ਕਲਾਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੋ ਕਿ 215 ਵੋਟਾਂ ਦੇ ਨਾਲ ਜੇਤੂ ਕਰਾਰ ਦਿੱਤੇ ਗਏ ਨੇ। ਉਹਨਾਂ ਕਿਹਾ ਹੈ ਕਿ ਕਾਂਗਰਸ ਦੇ ਲੀਡਰ ਅਮਨਦੀਪ ਜੈਤੀਪੁਰ ਨੇ ਸਾਡੇ ਹੱਕ ਦੇ ਵਿੱਚ ਜੋ ਚੋਣ ਪ੍ਰਚਾਰ ਕੀਤਾ ਸੀ, ਇਹ ਉਸ ਦੀ ਵਜ੍ਹਾ ਹੈ ਜਿਸ ਕਰਕੇ ਅਸੀਂ ਜੇਤੂ ਐਲਾਨੇ ਗਏ ਹਾਂ।
ਤੇ ਕੀ ਕਰਦੇ ਪਏ ਸੀ ਜੀ? ਕਿੱਥੋਂ ਖੜੇ ਸੀ, ਕਿਹੜੀ ਪਾਰਟੀ?
ਕਲੇਰ ਕਲਾਂ ਤੋਂ ਖੜੇ ਆ।
ਅੱਛਾ ਜੀ।
ਤੇ ਕਾਂਗਰਸ ਪਾਰਟੀ ਵੱਲੋਂ ਖੜੇ ਆ। ਤੇ ਕਾਂਗਰਸ ਪਾਰਟੀ ਦੇ ਬਲਾਕ ਸੰਮਤੀ ਦੇ ਚੋਂ ਮਤਲਬ 215 ਵੋਟਾਂ ਨਾਲ ਹੀ ਜਿੱਤੇ ਆ।
ਕਿਹਦੇ ਨਾਲ ਖਾਸ ਮੁਕਾਬਲਾ ਸੀ, ਕਿੱਦਾਂ ਦਾ ਰੁਝਾਨ ਰਿਹਾ, ਕਿੱਦਾਂ ਦਾ ਮੁਕਾਬਲਾ ਹੋਇਆ ਜੀ?
ਇਹ ਆ ਜੀ ਆਮ ਆਦਮੀ ਪਾਰਟੀ ਨਾਲ ਸਾਡਾ ਮੁਕਾਬਲਾ ਸੀ ਤੇ ਉਹਨਾਂ ਨੂੰ ਹਰਾ ਕੇ ਤੇ ਕਾਂਗਰਸ ਜਿੱਤਾ ਜੀ।
ਤੁਹਾਨੂੰ ਕਿੰਨੀਆਂ ਵੋਟਾਂ ਪਈਆਂ ਤੇ ਆਮ ਆਦਮੀ ਪਾਰਟੀ ਨੂੰ ਕਿੰਨੀਆਂ?
ਆਪਣੀ ਲੀਡ ਅਸੀਂ ਨੋਟ ਕੀਤੀ ਹੈ।
ਅਸੀਂ ਮਤਲਬ ਆਪਣੀ ਲੀਡ ਜਿਹੜੀ ਆ 215 ਉਹ ਕੀਤੀ ਆ। ਹਾਂਜੀ।
ਤੇ ਕਿੰਨੇ ਕੁ ਲੀਡਰ ਆਏ ਚੋਣ ਪ੍ਰਚਾਰ ਕਰਨ ਤੇ ਕਿਹੜੇ ਮੁੱਦਿਆਂ ਤੇ ਤੁਹਾਨੂੰ ਵੋਟ ਪਈ?
ਤੇ ਜੀ ਅਮਨ ਜੈਂਤੀਪੁਰੀਆ ਉਹ ਆਏ ਆ, ਉਹਨਾਂ ਚੰਗਾ ਵਿਵਹਾਰ ਕੀਤਾ, ਲੋਕਾਂ ਨਾਲ ਮਿਲੇ ਗਿਲੇ ਆ ਤੇ ਪਿਆਰ ਕੀਤਾ ਤੇ ਉਹਦੇ ਕਰਕੇ ਵੋਟਾਂ ਪਈਆਂ ਜੀ।
ਧੰਨਵਾਦ।